ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ, ਪਰਮੇਸ਼ਰ ਦੀ ਮਹਿਮਾ ਤੁਹਾਡੇ ਤੇ ਬਣੀ ਰਵੇ ਔਰ ਪਰਮੇਸ਼ਰ ਦੇ ਨਾਮ ਦੇ ਵਿੱਚ ਅੱਗੇ ਵਧਦੇ ਜਾਓ। ਜੋ ਖੂਬਸੂਰਤ ਵਚਨਾਂ ਦੇ ਨਾਲ ਤੁਸੀਂ ਪਰਮੇਸ਼ਰ ਦੀ ਮਹਿਮਾ ਕੀਤੀ ਆ, ਹੋਰ ਵੀ ਤੁਸੀਂ ਸੁੱਖਿਆ ਸਿੱਖਿਆ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਪ੍ਰਭੂ ਦੇ ਦਾਸ ਕੋਲੋਂ। ਪਿਛਲੇ ਦਿਨਾਂ 'ਚ ਵੀ ਤੁਸੀਂ ਲਗਾਤਾਰ ਸਿੱਖ ਰਹੇ ਹੋ ਪਰਮੇਸ਼ਰ ਦੇ ਵਚਨ ਨੂੰ। ਸੋ ਸਮੇਂ ਹੈ ਫੇਰ ਅਸੀਂ ਪਰਮੇਸ਼ਰ ਦੇ ਵਚਨਾਂ 'ਚ ਅੱਗੇ ਵਧੀਏ। ਬਹੁਤ ਸਾਰੀਆਂ ਕਨਫਿਊਜ਼ਨਸ ਹੈਗੀਆਂ ਨੇ ਇਸ ਸੰਸਾਰ ਦੇ ਵਿੱਚ ਲੋਕਾਂ ਨੂੰ। ਉਹ ਕਹਿੰਦੇ ਨਵੇਂ ਸਾਲ ਵਾਲੇ ਦਿਨ ਜੇ ਨਹਾਈਏ ਤਾਂ ਫਿਰ ਸਾਰਾ ਦਿਨ ਨਹਾਉਂਦੇ ਰਹੀਦਾ, ਫਿਰ ਸਾਰਾ ਸਾਲ ਨਹਾਈਦਾ। ਜੇ ਨਵੇਂ ਸਾਲ ਤੇ ਕੰਮ ਕਰੀਏ ਫਿਰ ਸਾਰਾ ਸਾਲ ਕੰਮ ਹੀ ਕਰੀਦਾ। ਐਦਾਂ ਲੋਕਾਂ ਦੀ ਸੋਚ ਆ। ਹੈਂ, ਜੇ ਨਵੇਂ ਸਾਲ ਤੇ ਤੜਕੇ ਉੱਠਾਂਗੇ ਤੇ ਸਾਰਾ ਸਾਲ ਉੱਠਦੇ ਰਵਾਂਗੇ, ਭਾਵੇਂ ਸੁੱਤੇ ਹੀ ਰਹਿਣ। ਐਦਾਂ ਲੋਕਾਂ ਦੀਆਂ ਸੋਚਾਂ ਨੇ, ਇਸ ਤਰ੍ਹਾਂ ਲੋਕ ਸੋਚਦੇ ਨੇ। ਪਰ ਮੈਂ ਤੁਹਾਨੂੰ ਦੱਸਣਾ, ਪਰਮੇਸ਼ਰ ਆਪਣੀ ਬਰਕਤ ਹਰ ਸਾਲ ਤੇ ਰੱਖਦਾ ਵਾ। ਹਾਲੇਲੂਇਆ। ਆਪਣੀ ਦਇਆ ਦਾ ਮੁਕਟ ਹਰ ਸਾਲ ਦੇ ਉੱਤੇ ਰੱਖਦਾ। ਹਰ ਦਿਨ ਕਿੰਨੇ ਬਣਾਇਆ? ਪਰਮੇਸ਼ਰ ਨੇ ਬਣਾਇਆ। ਹਰ ਦਿਨ ਪਰਮੇਸ਼ਰ ਨੇ ਬਣਾਇਆ, ਹਰ ਸਾਲ ਪਰਮੇਸ਼ਰ ਨੇ ਬਣਾਇਆ, ਹਰ ਯੁੱਗ ਪਰਮੇਸ਼ਰ ਨੇ ਬਣਾਇਆ। ਵਰੇ ਦੇ ਵਰੇ ਆਪਣੀਆਂ ਬਰਕਤਾਂ ਨਾਲ ਤੁਹਾਨੂੰ ਮਾਮੂਰ ਕਰਦਾ। ਔਰ ਇਸ ਤਰ੍ਹਾਂ ਦਾ ਕੋਈ ਮਨ 'ਚ ਵਹਿਮ ਨਾ ਕਰੋ। ਆਪਣੀ ਲਾਈਫ ਜਿੱਦਾਂ ਗੁਜ਼ਾਰਦੇ ਹੋ, ਇਹ ਫੈਸਲਾ ਲਓ ਕਿ ਮੈਂ ਆਪਣੀ ਲਾਈਫ 'ਚ ਜੇ ਪਿਛਲੇ ਸਾਲ ਮੇਰੇ ਕੋਲ ਕੁਝ ਨਹੀਂ ਹੋ ਪਾਇਆ ਤੇ ਇਸ ਸਾਲ 'ਚ ਮੈਂ ਜ਼ਰੂਰ ਉਹ ਕਰਾਂਗਾ। ਜੇ ਪਿਛਲੇ ਸਾਲ 'ਚ ਮੈਨੂੰ ਮੈਂ ਦੁਆ ਚੰਗੀ ਤਰ੍ਹਾਂ ਨਹੀਂ ਕਰ ਪਾਇਆ ਤੇ ਇਸ ਸਾਲ 'ਚ ਮੈਂ ਦੁਆ ਚੰਗੀ ਤਰ੍ਹਾਂ ਕਰੂੰਗਾ। ਜੇ ਮੈਂ ਬਾਈਬਲ ਨਹੀਂ ਪੜ੍ਹ ਪਾਇਆ ਇਸ ਸਾਲ 'ਚ, ਤਾਂ ਹੁਣ ਨਵੇਂ ਸਾਲ 'ਚ ਮੈਂ ਨਵੇਂ ਸਾਲ ਤੋਂ ਬਾਈਬਲ ਪੜ੍ਹਨੀ ਸ਼ੁਰੂ ਕਰੂੰਗਾ, ਦੁਆ ਕਰਨੀ ਸ਼ੁਰੂ ਕਰੂੰਗਾ। ਜੇ ਤੁਸੀਂ ਫੈਮਿਲੀ ਪ੍ਰਾਰਥਨਾ ਨਹੀਂ ਕਰਦੇ ਸਾਰੇ ਜਣੇ ਬੈਠ ਕੇ, ਤੇ ਇਹ ਸੰਕਲਪ ਲਓ ਅੱਜ ਕਿ ਇਸ ਸਾਲ 'ਚ, ਪਿਛਲੇ ਸਾਲਾਂ 'ਚ ਮੇਰੇ ਕੋਲ ਜੋ ਨਹੀਂ ਹੋਇਆ, ਮੈਂ ਅਗਲੇ ਸਾਲ 'ਚ ਚੌਵੀ ਦੇ ਵਿੱਚ ਫੈਮਿਲੀ ਪ੍ਰਾਰਥਨਾ ਬੈਠ ਕੇ ਕਰੂੰਗਾ। ਮੈਂ ਆਪਣੀ ਫੈਮਿਲੀ ਦੇ ਨਾਲ ਬੈਠ ਕੇ ਪ੍ਰਾਰਥਨਾ ਕਰੂੰਗਾ, ਸਾਰੇ ਜਣੇ ਬੈਠ ਕੇ ਦੋ ਭਜਨ ਗਾਊਂਗਾ, ਬਾਈਬਲ ਪੜੂੰਗਾ ਤੇ ਫਿਰ ਦੁਆ ਕਰੂੰਗਾ। ਉਹ ਭਾਵੇਂ ਅੱਧੇ ਘੰਟੇ ਦੀ ਹੋਵੇ ਤੇ ਭਾਵੇਂ ਇੱਕ ਘੰਟੇ ਦੀ ਹੋਵੇ, ਪਰ ਕਰੋ ਜ਼ਰੂਰ। ਜੇ ਨਵੇਂ ਸਾਲ ਤੇ ਚਰਚ ਜਾਊਂਗਾ ਤੇ ਫਿਰ ਸਾਰਾ ਸਾਲ ਚਰਚ ਲੱਭਦੇ ਫੇਰ ਨਹੀਂ ਆ, ਕਹਿਣਾ ਹੀ ਆ, ਲੱਭਦੇ ਫੇਰ ਨਹੀਂ ਆ। ਇਦਾਂ ਦਾ ਕੁਛ ਮਤ ਨਹੀਂ ਆ। ਬਸ ਧਿਆਨ ਦੇ ਨਾਲ ਆਪਣੇ ਜੀਵਨ ਨੂੰ ਠੀਕ ਕਰਨ ਦੀ ਲੋੜ ਆ, ਆਪਣੇ ਲਾਈਫ ਸਟਾਈਲ ਨੂੰ ਠੀਕ ਕਰਨ ਦੀ ਲੋੜ ਆ। ਤੁਹਾਡੇ ਇਹੋ ਜਿਹੇ ਵਿਚਾਰਾਂ ਨਾਲ ਕੁਝ ਇਫੈਕਟ ਨਹੀਂ ਪੈਂਦਾ।
ਇਹੋ ਜਿਹੇ ਵਿਚਾਰਾਂ ਨਾਲ ਕੋਈ ਇਫੈਕਟ ਨਹੀਂ ਪੈਂਦਾ, ਇਹੋ ਜਿਹੇ ਵਹਿਮਾਂ ਨਾਲ ਕੋਈ ਇਫੈਕਟ ਨਹੀਂ ਪੈਂਦਾ, ਕਿਸੇ ਵੀ ਤਰ੍ਹਾਂ ਦਾ ਕੋਈ ਪਖੰਡਵਾਦ ਤੁਹਾਡੇ ਜੀਵਨ ਨੂੰ ਵਧੀਆ ਨਹੀਂ ਬਣਾਉਂਦਾ, ਬਲਕਿ ਪਰਮੇਸ਼ਰ ਦੇ ਵਚਨ ਨੂੰ ਆਪਣੇ ਜੀਵਨ 'ਚ ਲਾਗੂ ਕਰੋ, ਸਭ ਕੁਝ ਵਧੀਆ ਹੋ ਜਾਏਗਾ। ਸੋ ਪਰਮੇਸ਼ਰ ਦੀ ਮਹਿਮਾ ਕਰਦੇ ਹਾਂ, ਪਰਮੇਸ਼ਰ ਦੇ ਵਚਨ 'ਚੋਂ ਸ਼ੁਰੂਆਤ ਕਰਦੇ ਹਾਂ। ਮੱਤੀ ਦੀ ਇੰਜੀਲ ਛੇ ਪਾਠ ਦਸ ਵਚਨ।
ਤੇਰਾ ਰਾਜ ਆਵੇ,
ਤੇਰਾ ਰਾਜ ਆਵੇ,
ਤੇਰੀ ਮਰਜ਼ੀ ਜਿਹੀ ਸਵਰਗ ਵਿੱਚ ਪੂਰੀ ਹੁੰਦੀ ਹੈ, ਜ਼ਮੀਨ ਉੱਤੇ ਵੀ ਹੋਵੇ।
ਤੇਰੀ ਮਰਜ਼ੀ ਜਿਸ ਤਰ੍ਹਾਂ ਸਵਰਗ ਦੇ ਵਿੱਚ ਪੂਰੀ ਹੁੰਦੀ ਹੈ, ਜ਼ਮੀਨ ਉੱਤੇ ਵੀ ਹੋਵੇ। तेरी इच्छा जैसे स्वर्ग में पूरी होती है वैसे पृथ्वी पर भी हो। बोलो हालेलुया। ਯਿਸੂ ਮਸੀਹ ਕੇ ਨਾਮ ਕੀ। ਰਬਾਨੀ ਦੁਆ ਚ ਇੱਕ ਸ਼ਬਦ ਆਇਆ, ਤੇਰੀ ਮਰਜ਼ੀ ਪੂਰੀ ਹੋਵੇ, ਤੇਰੀ ਇੱਛਾ ਪੂਰੀ ਹੋਵੇ, ਜਿਵੇਂ ਸਵਰਗ ਦੇ ਵਿੱਚ ਹੁੰਦੀ ਹੈ ਤਿਵੇਂ ਧਰਤੀ ਤੇ ਵੀ ਹੋਵੇ, ਤਿਵੇਂ ਜ਼ਮੀਨ ਉੱਤੇ ਵੀ ਹੋਵੇ। ਜ਼ਮੀਨ ਉੱਤੇ ਮਤਲਬ ਮਨੁੱਖਾਂ ਦੇ ਵਿੱਚ ਹੋਵੇ। ਜਿਵੇਂ ਸਵਰਗ ਦੇ ਵਿੱਚ ਹੁੰਦੀ ਹੈ ਤੇਰੀ ਮਰਜ਼ੀ ਪੂਰੀ, ਤਿਵੇਂ ਸਵਰਗ 'ਚ ਹੋਵੇ। ਪਰਮੇਸ਼ਵਰ ਦੀ ਕੀ ਇੱਛਾ, ਪਰਮੇਸ਼ਰ ਕੀ ਚਾਹੁੰਦੇ ਆ? ਇਹ ਦੁਆ ਕਿਹਨੇ ਸਿਖਾਈ? ਪ੍ਰਭੂ ਯਿਸੂ ਮਸੀਹ ਨੇ। ਇਹ ਦੁਆ ਚੇਲਿਆਂ ਨੂੰ ਪ੍ਰਭੂ ਯਿਸੂ ਮਸੀਹ ਨੇ ਸਿਖਾਈ। ਇਸ ਦੁਆ 'ਚ ਪ੍ਰਭੂ ਯਿਸੂ ਮਸੀਹ ਕੀ ਕਹਿਣਾ ਚਾਹੁੰਦੇ ਨੇ ਕਿ ਪਰਮੇਸ਼ਰ ਦੀ ਇੱਛਾ ਤੁਹਾਡੇ ਜੀਵਨ 'ਚ ਪੂਰੀ ਹੋਵੇ। ਤੁਸੀਂ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰੋ, ਤੁਸੀਂ ਪਰਮੇਸ਼ਰ ਦੀ ਮਰਜ਼ੀ ਨੂੰ ਸਮਝੋ ਕਿ ਉਹਦੀ ਇੱਛਾ ਤੁਹਾਡੇ ਪ੍ਰਤੀ ਕੀ ਹੈ, ਉਹ ਕੀ ਚਾਹੁੰਦੇ ਹਨ ਕਿ ਤੁਸੀਂ ਕੀ ਕਰੋ। ਅੱਜ ਸਮਝਣ ਦੀ ਇਹ ਜ਼ਰੂਰਤ ਹੈ ਕਿ ਪਰਮੇਸ਼ਰ ਦੀ ਇੱਛਾ ਕੀ ਆ, ਤਾਂ ਇੱਛਾ ਮੇਰੇ ਜੀਵਨ 'ਚ ਪੂਰੀ ਹੋ ਜਾਏ। ਹਾਲੇਲੂਇਆ। ਪਰਮੇਸ਼ਰ ਦੀ ਇੱਛਾ ਨੂੰ, ਪਰਮੇਸ਼ਰ ਦੀ ਮਰਜ਼ੀ ਨੂੰ ਆਪਣੇ ਜੀਵਨ 'ਚ ਪੂਰਾ ਕਰੋ, ਆਪਣੇ ਜੀਵਨ 'ਚ ਪੂਰਾ ਹੋਣ ਦਿਓ। ਪਰਮੇਸ਼ਰ ਦੇ ਬੱਚਿਓ, ਹੋ ਸਕਦਾ ਅਸੀਂ ਮਨਮਤੀ ਹੋਈਏ, ਅਸੀਂ ਆਪਣੀ ਮਰਜ਼ੀ ਕਰਦੇ ਹੋਈਏ, ਅਸੀਂ ਆਪਣੀ ਮਰਜ਼ੀ ਦੇ ਮਾਲਕ ਹੋਈਏ, ਸਾਨੂੰ ਜੋ ਚੰਗਾ ਲੱਗਦਾ ਅਸੀਂ ਉਹ ਕਰੀਏ। ਲੇਕਿਨ ਵਿਸ਼ਵਾਸੀਓ, ਪਰਮੇਸ਼ਰ ਦੇ ਬੱਚਿਓ, ਮਸੀਹ ਦੀ ਦੁਲਹਨ, ਮਸੀਹ ਦੀ ਕਲੀਸਿਆ, ਇੱਕ ਗੱਲ ਸੋਚ ਲਓ, ਜਦੋਂ ਤੁਸੀਂ ਪਰਮੇਸ਼ਰ ਦੇ ਹੋ ਜਾਂਦੇ ਹੋ ਫਿਰ ਤੁਹਾਡੀ ਮਰਜ਼ੀ ਨਹੀਂ, ਫਿਰ ਉਹਦੀ ਮਰਜ਼ੀ ਤੁਹਾਡੇ ਜੀਵਨ 'ਚ ਪੂਰੀ ਹੋਣੀ ਚਾਹੀਦੀ ਹੈ। ਉਹਦੀ ਮਰਜ਼ੀ ਨੂੰ ਆਪਣੇ ਜੀਵਨ 'ਚ ਪੂਰਾ ਹੋਣ ਦਿਓ, ਉਹਦੀ ਇੱਛਾ ਆਪਣੇ ਜੀਵਨ 'ਚ ਪੂਰੀ ਕਰਨ ਦਿਓ, ਤੁਹਾਡੀ ਨਹੀਂ ਬਲਕਿ ਉਹਦੀ, ਕਿਉਂਕਿ ਤੁਸੀਂ ਉਹਦੇ ਲਹੂ ਨਾਲ ਖਰੀਦੇ ਗਏ ਹੋ। ਹਾਲੇਲੂਇਆ। ਉਹਨੇ ਤੁਹਾਨੂੰ ਖਰੀਦ ਲਿਆ ਹੈ, ਉਹਨੇ ਤੁਹਾਨੂੰ ਮੁੱਲ ਲੈ ਲਿਆ ਹੈ, ਉਹਨੇ ਕੀਮਤ ਅਦਾ ਕਰ ਦਿੱਤੀ ਆ। ਤੁਸੀਂ ਆਪਣੇ ਆਪ ਦੇ ਨਹੀਂ, ਤੁਸੀਂ ਪਰਮੇਸ਼ਰ ਦੇ ਹੋ, ਤੁਸੀਂ ਉਹਦੇ ਹੋ। ਜੇ ਤੁਸੀਂ ਪਰਮੇਸ਼ਰ ਦੇ ਬਣ ਗਏ ਹੋ ਤੇ ਉਹਦੀ ਮਹਿਮਾ ਕਰੋ, ਉਹਦੀ ਆਰਾਧਨਾ ਕਰੋ, ਤੁਹਾਡੇ ਜੀਵਨ 'ਚ ਪਰਮੇਸ਼ਰ ਦੀ ਇੱਛਾ ਪੂਰੀ ਹੋਵੇ।
ਜਾਂ ਇੰਝ ਕਹਿ ਲਓ ਕਿ ਇਸ ਸਾਲ 'ਚ ਅਸੀਂ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰਨਾ। ਹਾਲੇਲੂਇਆ। ਜੇ ਅਸੀਂ ਪਿਛਲੇ ਸਾਲਾਂ ਦੇ ਵਿੱਚ ਆਪਣੀ ਇੱਛਾ ਪੂਰੀ ਕੀਤੀ ਆ, ਆਪਣੀ ਮਰਜ਼ੀ ਪੂਰੀ ਕੀਤੀ ਆ, ਤੇ ਹੁਣ ਤੋਂ ਅਸੀਂ ਇਸ ਸਾਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਪਰਮੇਸ਼ਰ ਦੀ ਮਰਜ਼ੀ ਪੂਰੀ ਕਰਨੀ ਹੈ। ਔਰ ਜੇ ਤੁਸੀਂ ਪਰਮੇਸ਼ਰ ਦੀ ਇੱਛਾ ਪੂਰੀ ਕਰੋਗੇ ਤੇ ਖੁਦਾਵੰਦ ਦੀ ਬਰਕਤ ਨੂੰ ਲਓਗੇ। ਪ੍ਰਭੂ ਯਿਸੂ ਮਸੀਹ ਨੇ ਆਪਣੇ ਪਿਤਾ ਦੀ ਮਰਜ਼ੀ ਨੂੰ ਪੂਰਾ ਕੀਤਾ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਪਿਤਾ ਹੋ ਸਕੇ ਤਾਂ ਪਿਆਲਾ ਮੈਥੋਂ ਦੂਰ ਕਰ ਦੇ, ਇਹ ਮੌਤ ਦਾ ਪਿਆਲਾ ਮੈਥੋਂ ਹਟਾ ਦੇ, ਪਰ ਫਿਰ ਵੀ ਮੇਰੀ ਨਹੀਂ, ਕਿਹਦੀ? ਤੇਰੀ ਮਰਜ਼ੀ ਪੂਰੀ ਹੋਵੇ। ਜੇ ਤੈਨੂੰ ਇਹ ਚੰਗਾ ਲੱਗਦਾ ਫਿਰ ਹੋਣ ਦੇ ਪ੍ਰਭੂ, ਜੇ ਤੁਹਾਨੂੰ ਇਹ ਚੰਗਾ ਲੱਗਦਾ ਪ੍ਰਭੂ ਫਿਰ ਹੋਣ ਦਿਓ, ਤੁਹਾਡੀ ਇੱਛਾ ਪੂਰੀ ਹੋਵੇ ਫਿਰ ਫਿਰ ਠੀਕ ਆ, ਮੈਂ ਉਹਨੂੰ ਕਬੂਲ ਕਰਦਾ। ਤੁਹਾਡੀ ਮਰਜ਼ੀ ਆ ਕਿ ਮੈਂ ਬਲੀਦਾਨ ਦੇਣਾ ਤੇ ਮੈਂ ਬਲੀਦਾਨ ਦਊਂਗਾ, ਮੈਂ ਇਸ ਭਾਰੀ ਦੁੱਖ ਨੂੰ ਸਹੂੰਗਾ, ਔਰ ਪ੍ਰਭੂ ਲੋਕਾਂ ਨੂੰ ਤੁਹਾਡੇ ਨਾਮ ਦੇ ਵਿੱਚ ਪ੍ਰਭੂ ਮੁਕਤੀ ਦਾ ਰਸਤਾ ਦਿਖਾਊਂਗਾ। ਜੇ ਤੁਹਾਡੀ ਹੀ ਇੱਛਾ ਤੇ ਫਿਰ ਉਸ, ਉਸ ਇੱਛਾ ਨੂੰ ਮੈਂ ਪੂਰੀ ਕਰਾਂਗਾ, ਤੁਹਾਡੀ ਮਰਜ਼ੀ ਪੂਰੀ ਕਰੂੰਗਾ ਮੈਂ, ਜਿਵੇਂ ਤੁਸੀਂ ਚਾਹੁੰਦੇ ਹੋ ਤਿਵੇਂ ਹੀ ਹੋਊਗਾ। ਪਰਮੇਸ਼ਰ ਦੇ ਬੱਚਿਓ, ਆਪਣੇ ਜੀਵਨ 'ਚ ਪ੍ਰਭੂ ਦੀ ਇੱਛਾ ਨੂੰ ਪੂਰਾ ਹੋਣ ਦਿਓ। ਉਹਦੀ ਯੋਜਨਾ ਕੀ ਆ ਤੁਹਾਡੇ ਲਈ, ਉਹਦੀ ਪਲੈਨਿੰਗ ਕੀ ਆ ਤੁਹਾਡੇ ਲਈ, ਉਹਦੀ ਇੱਛਾ ਕੀ ਆ ਤੁਹਾਡੇ ਲਈ, ਤੁਸੀਂ ਕੀ ਸੋਚਦੇ ਆ, ਤੁਸੀਂ ਕੀ ਕਰਦੇ ਆ। ਡਰੋ ਨਹੀਂ, ਬਸ ਪਰਮੇਸ਼ਰ ਦੀ ਮਹਿਮਾ ਕਰੋ। ਘਬਰਾਓ ਨਹੀਂ ਕਿਸੇ ਗੱਲ ਤੋਂ, ਅੰਧ ਵਿਸ਼ਵਾਸੀ ਨਾ ਬਣੋ ਕਿਸੇ ਗੱਲ ਤੋਂ, ਪਖੰਡਵਾਦ ਚ ਨਾ ਹੋ ਕਿਸੇ ਗੱਲ ਤੋਂ। ਪਰਮੇਸ਼ਰ ਦੀ ਮਰਜ਼ੀ ਨੂੰ ਆਪਣੇ ਜੀਵਨ 'ਚ ਪੂਰਾ ਕਰਕੇ ਦੇਖੋ। ਜੇ ਤੁਸੀਂ ਉਹਦਾ ਕਹਿਣਾ ਮੰਨਦੇ ਹੋ, ਉਹਦੀ ਆਗਿਆਕਾਰੀ ਕਰਦੇ ਹੋ, ਉਹਦੀ ਇੱਛਾ ਨੂੰ ਪੂਰਾ ਕਰਦੇ ਹੋ, ਪਰਮੇਸ਼ਵਰ ਤੁਹਾਡੇ ਲਈ ਬਹੁਤ ਕੁਝ ਕਰਨ ਵਾਲਾ ਹੈ ਇਸ ਸਾਲ 'ਚ, ਬਹੁਤ ਕੁਝ ਕਰਨ ਵਾਲਾ ਤੁਹਾਡੇ ਲਈ ਇਸ ਸਾਲ 'ਚ, ਬਹੁਤ ਕੁਝ। ਉਹਦੀ ਇੱਛਾ ਨੂੰ ਆਪਣੇ ਜੀਵਨ 'ਚ ਪੂਰੀ ਕਰਨਾ ਸ਼ੁਰੂ ਕਰੋ। ਪ੍ਰਭੂ ਤੇਰੀ ਮਰਜ਼ੀ ਪੂਰੀ ਹੋਵੇ। ਜੇ ਤੁਸੀਂ ਕੁਝ ਕਰਦੇ ਹੋ, ਤੁਸੀਂ ਕਿਤੇ ਜਾਂਦੇ ਹੋ, ਤੁਹਾਡੇ ਪ੍ਰਯੋਜਨ ਫੇਲ ਹੋ ਗਏ, ਤੁਹਾਡੇ ਕੰਮ ਰੁਕ ਗਏ ਨੇ, ਉਸ ਵੇਲੇ ਚਿੰਤਾ ਨਾ ਕਰੋ, ਘਬਰਾਓ ਨਾ। ਆਖੋ ਪਰਮੇਸ਼ਰ ਮੈਂ ਦੁਆ ਕਰਕੇ ਤੁਰਦਾ, ਤੇਰੀ ਮਰਜ਼ੀ ਪੂਰੀ ਹੋਵੇ, ਤੂੰ ਜਿਸ ਤਰ੍ਹਾਂ ਚਾਹੁੰਦਾ ਪ੍ਰਭੂ ਉਸ ਤਰ੍ਹਾਂ ਹੋਵੇ। ਮੈਂ ਤੇਰਾ ਬੱਚਾ ਹਾਂ ਮੇਰੇ ਪਰਮੇਸ਼ਵਰ, ਮੇਰੇ ਤੇ ਅਨੁਗ੍ਰਹਿ ਕਰ। ਪਰਮੇਸ਼ਰ ਦੀ ਇੱਛਾ ਨੂੰ ਪੂਰਾ ਹੋਣ ਦਿਓ। ਪ੍ਰਭੂ ਕੀ ਚਾਹੁੰਦਾ ਤੁਹਾਡੇ ਕੋਲੋਂ, ਪ੍ਰਭੂ ਤੁਹਾਡੇ ਬੱਚਿਆਂ ਕੋਲ ਕੀ ਚਾਹੁੰਦਾ, ਪਰਮੇਸ਼ਰ ਦੀ ਇੱਛਾ ਨੂੰ ਪੂਰਾ ਹੋਣ ਦਿਓ। ਕਦੀ ਵੀ ਮਨਮਤੀਏ ਨਹੀਂ ਬਣਨਾ।
ਪ੍ਰਭੂ, ਮੇਰੀ ਆਹ ਨੌਕਰੀ ਚਲੀ ਗਈ ਆ। ਪ੍ਰਭੂ, ਮੈਨੂੰ ਆਹ ਨੌਕਰੀ ਚੰਗੀ ਲੱਗਦੀ ਸੀ। ਪ੍ਰਭੂ, ਮੈਂ ਪੈਸੇ ਸੰਭਾਲ ਕੇ ਰੱਖੇ ਸੀ, ਵਰਤੇ ਗਏ ਆ, ਇਹ ਬਿਮਾਰੀ ਤੇ ਲੱਗ ਗਏ ਆ। ਪ੍ਰਭੂ, ਇਸ ਤਰ੍ਹਾਂ ਹੋ ਗਿਆ। ਪ੍ਰਭੂ, ਮੈਨੂੰ ਚੋਟ ਲੱਗ ਗਈ ਆ। ਪ੍ਰਭੂ, ਮੇਰੇ ਨਾਲ ਹੋ ਗਿਆ। ਡਰੋ ਨਹੀਂ, ਕੁਛ ਨਹੀਂ ਹੋਇਆ ਤੁਹਾਡੇ ਲਈ। ਜੇ ਤੁਸੀਂ ਪਰਮੇਸ਼ਰ ਦੀ ਮਰਜ਼ੀ ਦੇ ਹੇਠ ਚੱਲਦੇ ਹੋ ਤੇ ਤੁਹਾਡੇ ਲਈ ਪ੍ਰਭੂ ਚੰਗੇ ਤੋਂ ਚੰਗਾ ਹੀ ਕਰੇਗਾ। ਹਾਲੇਲੂਇਆ। ਤੁਹਾਡੇ ਲਈ ਪਰਮੇਸ਼ਰ ਵਧੀਆ ਤੋਂ ਵਧੀਆ ਹੀ ਕਰੇਗਾ। ਉਹਦੇ ਲਈ ਤੁਹਾਨੂੰ ਡਰਨ ਦੀ ਲੋੜ ਨਹੀਂ ਆ। ਤੁਹਾਨੂੰ ਬੈਠ ਕੇ ਪ੍ਰਾਰਥਨਾ ਕਰਨ ਦੀ ਜ਼ਰੂਰਤ ਆ। ਤੁਸੀਂ ਬਾਈਬਲ ਪੜ੍ਹੋ, ਪ੍ਰਾਰਥਨਾ ਕਰੋ। ਚਮਤਕਾਰਾਂ ਤੇ ਜ਼ਿਆਦਾ ਮਗਰ ਨਾ ਦੌੜੋ। ਆ ਹੱਥ ਰਖਾਉਣ ਦੇ, ਲੇ ਹੈਂਡ ਕਰਾਉਣ ਦੇ ਮਗਰ ਜ਼ਿਆਦਾ ਨਾ ਦੌੜੋ ਕਿ ਮੈਂ ਵੱਡੇ ਵੱਡੇ ਪਾਸਟਰਾਂ ਨੂੰ ਮਿਲਾਂਗਾ ਤੇ ਸ਼ਾਇਦ ਮੈਨੂੰ ਆਸ਼ੀਰਵਾਦ ਮਿਲੇਗਾ। ਇਹ ਇਹਨਾਂ ਚੀਜ਼ਾਂ ਮਗਰ ਨਾ ਦੌੜੋ। ਆ ਨਾਚ ਰੰਗ ਤੇ ਭੰਗੜਿਆਂ ਦੇ ਮਗਰ ਨਾ ਦੌੜੋ। ਆ ਦੁਨੀਆ ਦੀ ਸ਼ਾਨੋ ਸ਼ੌਕਤ ਦੇ ਮਗਰ ਨਾ ਦੌੜੋ। ਯਿਸੂ ਮਸੀਹ ਦੇ ਵਚਨਾਂ ਦੇ ਮਗਰ ਦੌੜੋ।
ਹਾਲੇਲੂਇਆ।
ਵਚਨਾਂ ਨੂੰ ਫੋਲੋ ਕਰੋ। ਪਰਮੇਸ਼ਰ ਦੇ ਵਚਨ ਦਾ ਪਿੱਛਾ ਕਰੋ। ਵਚਨ ਦੇ ਅਨੁਸਾਰ ਚੱਲੋ। ਵਚਨ ਦੇ ਅਨੁਸਾਰ ਜੀਵਨ ਬਸਰ ਕਰੋ। ਮੈਂ ਇਸ ਗੱਲ ਦੇ ਅਨੁਸਾਰ ਤੁਹਾਨੂੰ ਗਰੰਟੀ ਦੇ ਦੇਣਾ ਕਿ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕੀਤੀਆਂ ਜਾਣਗੀਆਂ, ਤੁਹਾਡੇ ਮਨੋਰਥ ਪੂਰੇ ਕੀਤੇ ਜਾਣਗੇ। ਜਿਸ ਦਿਨ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰੋਗੇ, ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰੋਗੇ, ਤੁਹਾਡੀ ਇੱਛਾ ਯਿਸੂ ਦੇ ਨਾਮ 'ਚ ਪੂਰੀ ਹੋ ਜਾਏਗੀ। ਤੁਹਾਡੀ ਇੱਛਾ ਯਿਸੂ ਦੇ ਨਾਮ 'ਚ ਪੂਰੀ ਹੋ ਜਾਏਗੀ। ਹਾਲੇਲੂਇਆ, ਹਾਲੇਲੂਇਆ। ਉਹਦੀ ਇੱਛਾ ਨੂੰ ਆਪਣੇ ਜੀਵਨ 'ਚ ਰੱਖੋ, ਉਹਦੀ ਇੱਛਾ ਨੂੰ ਪੂਰਾ ਕਰਨਾ ਸਿੱਖੋ, ਉਹਦੀ ਇੱਛਾ ਦੇ ਅਨੁਸਾਰ ਚੱਲੋ। ਮਸੀਹ ਤੁਹਾਡੀਆਂ ਇੱਛਾਵਾਂ ਨੂੰ ਪੂਰੀਆਂ ਕਰੇਗਾ। ਤੁਹਾਡੇ ਮਨੋਰਥ ਰੁਕਣਗੇ ਨਹੀਂ, ਤੁਹਾਡੇ ਪ੍ਰਯੋਜਨ ਨਹੀਂ ਰੁਕਣਗੇ, ਤੁਹਾਡੀਆਂ ਕੋਈ ਗੱਲਾਂ ਨਹੀਂ ਰੁਕਣਗੀਆਂ। ਜੋ ਮਨ 'ਚ ਠਾਣਿਆ, ਯਿਸੂ ਮਸੀਹ ਦੇ ਨਾਮ 'ਚ ਹੋ ਜਾਏਗਾ। ਹਾਲੇਲੂਇਆ। ਯਿਸੂ ਮਸੀਹ ਕੇ ਨਾਮ ਕੀ। ਮਰਕੁਸ ਇੰਜੀਲ, ਮਰਕੁਸ ਦੀ ਇੰਜੀਲ ਗਿਆਰਾਂ ਪਾਠ 'ਚ ਕੀ ਲਿਖਿਆ? ਗਿਆਰਾਂ ਦੀ ਤੇਈ ਚੌਵੀ 'ਚ ਕੀ ਲਿਖਿਆ ਹੈ?
ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ ਭਾਈ, ਜੋ ਕੋਈ ਇਸ ਪਹਾੜ ਨੂੰ ਕਹੇ, ਉੱਠ ਔਰ ਸਮੁੰਦਰ ਵਿੱਚ ਜਾ ਪੈ, ਅਤੇ ਆਪਣੇ ਮਨ ਵਿੱਚ ਭਰਮ ਨਾ ਕਰੇ, ਪਰ ਪਰੀ- ਪਰ- ਪ੍ਰਤੀਤ ਕਰੇ ਕਿ ਜਿਹੜੀਆਂ ਗੱਲਾਂ ਮੈਂ ਆਖਦਾ ਹਾਂ ਉਹ ਹੁੰਦੀਆਂ ਹਨ, ਤਾਂ ਉਹਦੇ ਲਈ ਉਹ ਹੋ ਜਾਵੇਗਾ।
ਅਗਲੀ।
ਇਸ ਲਈ ਮੈਂ ਤੁਹਾਨੂੰ ਆਖਦਾ ਹਾਂ ਕਿ ਜੋ ਕੁਝ ਤੁਸੀਂ ਪ੍ਰਾਰਥਨਾ ਕਰਕੇ ਮੰਗੋ, ਪ੍ਰਤੀਤ ਕਰੋ ਜੋ ਤੁਹਾਨੂੰ ਮਿਲ ਗਿਆ, ਤਾਂ ਤੁਹਾਨੂੰ ਮਿਲੇਗਾ।
ਆਮੀਨ, ਹਾਲੇਲੂਇਆ। ਮੰਗੋ ਤੇ ਤੁਹਾਨੂੰ ਦਿੱਤਾ। ਕਿੱਦਾਂ ਮੰਗੋ? ਕਿੱਦਾਂ? ਕੀ ਵਿਸ਼ਵਾਸ ਕਰੋ? ਕੀ ਵਿਸ਼ਵਾਸ ਕਰੋ? ਸਾਨੂੰ ਜੋ ਮੰਗਿਆ ਸਾਨੂੰ, ਇਹ ਵਿਸ਼ਵਾਸ ਕਰੋ।
ਜੋ ਮੰਗਿਆ ਸਾਨੂੰ ਮਿਲ ਗਿਆ।
ਜੋ ਵੀ ਜੋ ਕੁਝ ਤੁਸੀਂ ਮੰਗੋ, ਤੁਹਾਨੂੰ ਮਿਲ ਜਾਏਗਾ। ਆਖਦਾ ਹਾਂ, ਜੋ ਕੁਝ ਤੁਸੀਂ ਪ੍ਰਾਰਥਨਾ ਕਰਕੇ ਮੰਗੋ, ਪ੍ਰਤੀਤ ਕਰੋ, ਸਾਨੂੰ ਮਿਲ ਗਿਆ ਤਾਂ ਤੁਹਾਨੂੰ ਜੋ ਕੁਝ ਵੀ, ਬਸ ਵਿਸ਼ਵਾਸ ਕਰੋ। ਇਸ ਸਾਲ 'ਚ ਜੋ ਕੁਝ ਵੀ ਮੰਗੋਗੇ, ਤੁਹਾਨੂੰ ਮਿਲ ਜਾਏਗਾ। ਹਾਲੇਲੂਇਆ। ਮੇਰੇ ਵੱਲ ਦੇਖੋ, ਵਿਸ਼ਵਾਸ ਕਰਕੇ ਜੋ ਕੁਝ ਮੰਗੋਗੇ ਤੁਹਾਨੂੰ। ਉੱਤੇ ਲਿਖਿਆ ਵੀ ਮਨੋਰਥ, ਉੱਤੇ ਫਾਰਮੂਲਾ ਦੱਸਿਆ ਵਾ ਕਿ ਮਨੋਰਥ ਸਹੀ ਹੋਣਾ ਚਾਹੀਦਾ। ਜਿਹੜੀ ਤੇਈ ਆਇਤ ਆ, ਉਹ ਚ ਦੱਸਿਆ ਉਹਨਾਂ ਨੇ, ਇਸ ਪਹਾੜ ਨੂੰ ਕਹੋ ਉਖੜ ਜਾ, ਸਮੁੰਦਰ 'ਚ ਡਿੱਗ। ਇਸ ਸ਼ੈਤੂਤ ਨੂੰ, ਪੇੜ ਨੂੰ ਕਹੋ ਉਖੜ ਜਾ ਤੇ ਡਿੱਗ ਜਾ, ਉਹ ਜਾਏਗਾ। ਤੁਹਾਡੇ ਰਾਹ 'ਚ ਆਉਣ ਵਾਲੀ ਹਰ ਮੁਸੀਬਤ, ਹਰ ਗੁਨਾਹ, ਹਰ ਪਾਪ, ਹਰ ਛਲ ਕਪਟ, ਹਰ ਸ਼ੈਤਾਨ ਦੀ ਤਾਕਤ ਤੁਹਾਡੇ ਰਸਤੇ 'ਚ ਚਲੀ ਜਾਏਗੀ। ਵਿਸ਼ਵਾਸ ਨਾਲ ਪ੍ਰਾਰਥਨਾ ਕਰਕੇ ਮੰਗੋ, ਤੁਹਾਨੂੰ ਚਾਹੀਦਾ ਕੀ ਆ। ਮਨੁੱਖਾਂ ਤੇ ਵਿਸ਼ਵਾਸ ਨਾ ਰੱਖੋ। ਮਨੁੱਖਾਂ ਤੇ ਭਰੋਸਾ ਰੱਖਣ ਵਾਲਾ ਸ਼ਰਾਪਿਤ ਆ, ਖੁਦਾ ਤੇ ਭਰੋਸਾ ਰੱਖਣ ਵਾਲਾ ਮੁਬਾਰਕ ਆ। ਪ੍ਰਭੂ ਨੇ ਮੰਗਣ ਦਾ ਤਰੀਕਾ ਦੱਸਿਆ, ਤੁਸੀਂ ਮੰਗੋ ਤੇ ਸਹੀ। ਕਹਿੰਦਾ ਅਜੇ ਤੱਕ ਤੁਸੀਂ ਮੇਰਾ ਨਾਂ ਲੈ ਕੇ ਕੁਝ ਮੰਗਿਆ ਹੀ ਨਹੀਂ, ਮੰਗੋ ਤਾਂ ਸਹੀ, ਤੁਹਾਡੀ ਇੱਛਾ ਪੂਰੀ ਹੋ ਜਾਏਗੀ, ਤੁਹਾਡੇ ਮਨੋਰਥ ਪੂਰੇ ਹੋ ਜਾਣਗੇ। ਇਹਦਾ ਮਤਲਬ ਇਹ ਆ, ਖੁਦਾਵੰਦ ਤੁਹਾਡੀ ਇੱਛਾ ਪੂਰੀ ਕਰੇਗਾ। ਤੁਹਾਡੇ ਜੀਵਨ 'ਚ ਪਰਮੇਸ਼ਰ ਦੀ ਇੱਛਾ ਨੂੰ ਪੂਰੇ ਕਰਨ ਲਈ ਰੈਡੀ ਹੋ ਜਾਓ। ਤੁਹਾਡੇ ਤੋਂ ਪਰਮੇਸ਼ਰ ਦੀ ਇੱਛਾਵਾਂ ਨੂੰ ਪੂਰਾ ਕਰੋ, ਫਿਰ ਦੇਖੋ ਇਸ ਸਾਲ 'ਚ ਤੁਹਾਡੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਜਿਨ੍ਹਾਂ ਨੂੰ ਲੜਕੀਆਂ ਪਸੰਦ ਨਹੀਂ ਆਉਂਦੀਆਂ, ਇਸ ਸਾਲ 'ਚ ਉਹਨਾਂ ਨੂੰ ਲੜਕੀਆਂ ਪਸੰਦ ਆ ਜਾਣਗੀਆਂ।
ਹਾਲੇਲੂਇਆ, ਹਾਲੇਲੂਇਆ,
ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ, ਇਸ ਸਾਲ 'ਚ ਪ੍ਰਭੂ ਉਹਨਾਂ ਦੇ ਵਿਆਹ ਕਰਾ ਦੇਗਾ।
ਹਾਲੇਲੂਇਆ।
ਜਿਨ੍ਹਾਂ ਦੇ ਹੋਏ ਉਹ ਨਾ ਹੱਥ ਚੁੱਕਣ।
ਮੈਂ ਸੁਖਦੇਵ ਲਈ ਦਿਆ।
ਅੱਛਾ, ਜਿਨ੍ਹਾਂ ਦੇ ਕੋਈ ਮਸਲੇ ਅੜੇ ਆ, ਪ੍ਰਭੂ ਹੱਲ ਕਰ ਦੇਗਾ। ਜਿਨ੍ਹਾਂ ਨੇ ਵਿਦੇਸ਼ ਜਾਣਾ, ਪ੍ਰਭੂ ਵਿਦੇਸ਼ ਭੇਜ ਦੇਗਾ। ਲੇਕਿਨ ਤੁਹਾਡੇ ਲਈ ਉਹਦੀ ਕੁਝ ਖਾਸ ਯੋਜਨਾ, ਕੁਝ ਖਾਸ ਪਲੈਨਿੰਗ ਆ। ਪਹਿਲੇ ਉਸ ਦੀ ਮਰਜ਼ੀ ਨੂੰ ਸਮਝੋ, ਉਹਦੀ ਇੱਛਾ ਨੂੰ ਸਮਝੋ।
ਫਿਰ ਤੁਸੀਂ ਪਰਮੇਸ਼ਰ ਦੀ ਮਹਿਮਾ 'ਚ ਅੱਗੇ ਵਧੋਗੇ। ਚਲੋ ਦੇਖੀਏ ਪਰਮੇਸ਼ਰ ਦੀ ਇੱਛਾ ਕੀ ਤੁਹਾਡੇ ਲਈ। ਪੜ੍ਹੋ ਮੇਰੇ ਨਾਲ, ਪਹਿਲਾ ਤਿਮੋਥੀਸ ਦੋ ਪਾਠ ਤਿੰਨ ਤੇ ਚਾਰ ਵਚਨ 'ਚ ਚੱਲਦੇ ਹਾਂ। ਪਹਿਲਾ ਤਿਮੋਥੀਸ ਦੋ ਪਾਠ ਤਿੰਨ ਔਰ ਚਾਰ ਵਚਨ ਨੂੰ ਪੜ੍ਹਦੇ ਹਾਂ।
ਮਸੀਹ ਯਿਸੂ ਦੇ ਚੰਗੇ ਸਿਪਾਹੀ ਵਾਂਗ।
ਨਹੀਂ,
ਸਾਡੇ ਮੁਕਤੀਦਾਤੇ ਪਰਮੇਸ਼ਰ ਦੇ ਹਜ਼ੂਰ
ਸਾਡੇ ਮੁਕਤੀਦਾਤੇ ਪਰਮੇਸ਼ਰ ਦੇ ਹਜ਼ੂਰ
ਇਹੋ ਭਲਾ ਅਤੇ ਪ੍ਰਵਾਨ ਹੈ,
ਇਹੋ ਹੀ ਭਲਾ ਤੇ ਪ੍ਰਵਾਨ ਹੈ,
ਜੋ ਚਾਹੁੰਦਾ ਹੈ ਭਾਈ ਸਾਰੇ ਮਨੁੱਖ ਬਚਾਏ ਜਾਣ
ਉਹ ਚਾਹੁੰਦਾ ਹੈ ਭਈ ਸਾਰੇ ਮਨੁੱਖ ਬਚਾਏ ਜਾਣ,
ਅਤੇ ਉਹ ਸੱਤ ਦੇ ਗਿਆਨ ਤੀਕ ਪਹੁੰਚਣ।
ਉਹ ਸੱਤ ਦੇ ਗਿਆਨ ਤੱਕ ਪਹੁੰਚਣ। ਹਾਲੇਲੂਇਆ। ਕੀ ਆ ਪਰਮੇਸ਼ਰ ਦੀ ਇੱਛਾ? ਕੀ ਆ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਉਹਦੀ ਮਰਜ਼ੀ ਕੀ ਆ? ਉਹਨੂੰ ਕੀ ਭਲਾ ਲੱਗਦਾ, ਕੀ ਪ੍ਰਵਾਨ ਆ ਉਹਨੂੰ? ਕਿ ਸਾਰੇ ਮਨੁੱਖ ਬਚਾਏ ਜਾਣ ਤੇ ਸੱਚਾਈ ਦੇ ਗਿਆਨ ਤੀਕ ਉਹਨਾਂ ਨੂੰ ਸੱਚ ਦਾ ਵੀ ਗਿਆਨ ਹੋਵੇ, ਸੱਚਾਈ ਦਾ ਵੀ ਗਿਆਨ ਹੋਵੇ। ਸੁਣੋ, ਹੁਣ ਜੋ ਜੋ ਕੁਝ ਪ੍ਰਭੂ ਦੀ ਮਹਿਮਾ ਨੂੰ ਲੈ ਕੇ ਹੋ ਰਿਹਾ ਨਾ, ਜਦੋਂ ਲੀਡਰ ਕੋਈ ਇਲੈਕਸ਼ਨਾਂ ਤੇ ਖਲੋਂਦੇ ਆ ਤੇ ਦੁਨੀਆ ਇਕੱਠੀ ਕਰਨ ਲਈ ਉਹ ਪਤਾ ਕੀ ਟੈਕਨੀਕ ਕਰਦੇ ਆ? ਉਹ ਹੀਰੋ ਹੀਰੋਇਨਾਂ ਨੂੰ ਬੁਲਾਉਂਦੇ ਆ, ਫਿਲਮੀ ਸਟਾਰਾਂ ਨੂੰ, ਤਾਂ ਕਿ ਲੋਕ ਉਹਨਾਂ ਨੂੰ ਵੇਖਣ ਲਈ ਜ਼ਿਆਦਾ ਤੋਂ ਜ਼ਿਆਦਾ ਆਉਣਗੇ, ਜ਼ਿਆਦਾ ਤੋਂ ਜ਼ਿਆਦਾ ਆਉਣਗੇ। ਕਿਸੇ ਨੇ ਵੱਡਾ ਪ੍ਰੋਗਰਾਮ ਕਰਨਾ, ਕੋਈ ਵੱਡਾ ਫੰਕਸ਼ਨ ਕਰਨਾ, ਉਹ 'ਚ ਭੀੜ ਇਕੱਠੀ ਕਰਨੀ ਆ, ਤੇ ਚਲੋ ਕਿਸੇ ਫਿਲਮੀ ਸਟਾਰ ਨੂੰ ਬੁਲਾ ਲਓ। ਹੁਣ ਕਿਤੇ ਤੁਹਾਨੂੰ ਖਿਆਲ ਆਉਣ ਡਿਆ ਕੀ ਚੱਲਣ ਡਿਆ ਮਸੀਹਤ ਵਿੱਚ? ਹੁਣ ਵੀ ਇਹੋ ਕੰਮ ਚੱਲ ਰਿਹਾ ਕਿ ਜ਼ਿਆਦਾ ਭੀੜ ਇਕੱਠੀ ਕਰ ਲੈਣੀ ਆ, ਕਰਨ ਦਾ ਇੱਕੋ ਤਰੀਕਾ ਵਾ, ਫਿਲਮੀ ਸਟਾਰ ਬੁਲਾ ਲਓ, ਹੈਨਾ?
ਬਲਜਿੰਦਰ ਸਿੰਘ ਨੇ ਬੁਲਾਏ ਸਨ।
ਆ ਬੁਲਾਏ ਆ, ਬੜੇ ਲੋਕ ਬੁਲਾਉਂਦੇ ਨੇ। ਇਹ ਨਹੀਂ ਵੀ ਸਾਡੀ ਸੰਗਤੀ 'ਚ ਕੋਈ ਸਟਾਰ ਹੈ ਨਹੀਂ ਗਾ ਇੱਥੇ। ਅੱਜ ਆਇਆ ਨਹੀਂ ਸਾਡਾ ਮਾਡਲ, ਆਇਆ ਨਹੀਂ ਅੱਜ, ਉਹ ਪਿੱਛੇ ਬੈਠਾ ਹੁੰਦਾ, ਉਹ ਟੀ ਵੀ ਦਾ ਸਤਾਰਾ ਵਾ, ਉਹ ਸਿੰਗਰਾਂ ਦੇ ਨਾਲ ਰਹਿੰਦਾ, ਉਹਦੀ ਪਤਾ ਨਹੀਂ ਕਿੰਨੀ ਕੁ ਵੀਡੀਓ ਵਾ। ਉਹ ਮੁੰਡਾ ਪਿੱਛੇ ਬੈਠ ਕੇ ਦੁਆ ਕਰਕੇ ਲੰਗਰ ਛਕ ਕੇ ਬੜੇ ਆਰਾਮ ਨਾਲ ਨਿਕਲ ਜਾਂਦਾ। ਕਦੀ ਉਸ ਬੰਦੇ ਨੇ ਆਪਣੇ 'ਚ ਬੋ ਮਜਾਜ ਨਹੀਂ ਰੱਖੀ। ਮੇਰਾ ਖਿਆਲ ਸੌ ਡੇਢ ਸੌ ਤੋਂ ਵੱਧ ਵੀਡੀਓ ਉਹਦੀ, ਔਰ ਵੱਡੇ ਵੱਡੇ ਸਿੰਗਰਾਂ ਦੇ ਨਾਲ ਉਹ ਜਿਹੜੇ ਸਿੰਗਰਾਂ ਨੂੰ ਤੁਸੀਂ ਆਟੋਗ੍ਰਾਫ ਲੈਣ ਨੂੰ ਫਿਰਦੇ, ਉਹਨਾਂ ਦੇ ਨਾਲ ਉਹ ਗਾਉਂਦਾ, ਉਹਨਾਂ ਦੇ ਪਿੱਛੇ ਉਹਨਾਂ ਦੇ ਨਾਲ ਡਾਂਸ ਕਰਦਾ ਆਪਣੀ ਜੋ ਵੀ ਪਤਾ ਨਹੀਂ ਕੀ ਕਹਿੰਦੇ ਕੀ ਕਰਦੇ ਆ ਇਹ, ਇਹਨੂੰ ਕੁਛ ਕਹਿੰਦੇ ਆ ਜਿਹੜੇ ਪਿੱਛੇ ਡਾਂਸ ਕਰਦੇ ਆ, ਹੈ ਨਾ, ਪਤਾ ਨਹੀਂ ਕੁਛ ਇੱਦਾਂ ਦਾ ਕੁਛ ਨਾਮ ਮੈਨੂੰ ਨਹੀਂ ਆਉਣ ਡਿਆ। ਤੇ ਪਰ ਹੀਰੋ ਤੇ ਸਾਡੇ ਕੋਲ ਵੀ ਆ, ਪਰ ਅਸੀਂ ਉਹਨਾਂ ਨੂੰ ਪ੍ਰਭੂ 'ਚ ਚਲਾਉਣਾ। ਹਾਲੇਲੂਇਆ। ਅਸੀਂ ਉਹਨਾਂ ਨੂੰ, ਉਸ ਮੁੰਡੇ 'ਚ ਕੋਈ ਇੱਦਾਂ ਦਾ ਘਮੰਡ ਨਹੀਂ ਆ, ਕੋਈ ਇੱਦਾਂ ਦੀ ਈਰਖਾ ਨਹੀਂ ਆ। ਚੁੱਪਚਾਪ ਬੰਦਗੀ ਕਰਦਾ, ਬੰਦਗੀ ਕਰਕੇ ਆਪਣੇ ਘਰ। ਕਦੀ ਨਹੀਂ ਵੇਖਿਆ ਕਦੀ ਉੱਚੇ ਕੋਈ ਇਹੋ ਜਿਹੇ ਸ਼ੋਅਬਾਜੀ ਕਿ ਉਹ ਮੈਂ ਇੰਨੇ ਕੱਪੜੇ ਟੌਰੀ ਜਿਹੇ ਪਾ ਕੇ ਆ ਜਾਂ, ਇਸ ਤਰ੍ਹਾਂ ਬਣ ਕੇ ਆ ਜਾਂ ਤੇ ਲੋਕ ਮੈਨੂੰ ਵੇਖਣ, ਆਟੋਗ੍ਰਾਫ ਲੈਣ। ਨਾ, ਕਦੀ ਵੀ ਨਹੀਂ, ਕਦੀ ਵੀ ਨਹੀਂ ਉਹਨੂੰ ਵੇਖਿਆ ਮੈਂ। ਬੜਾ ਸਧਾਰਨ ਸਿੰਪਲ ਮੇਰੇ ਕੋਲ ਵੀ ਬਣ ਕੇ ਆਉਂਦਾ ਉਹ। ਅੱਜ ਸ਼ੋਅ ਆਫ, ਡਰਾਮੇਬਾਜ਼ੀ ਜ਼ਿਆਦਾ ਹੋ ਗਈ ਮਸੀਹਤ ਨੂੰ ਲੈ ਕੇ। ਚਲੋ ਮੈਂ ਇਸ ਚੀਜ਼ ਦੇ ਖਿਲਾਫ ਨਹੀਂ ਆ ਕਿ ਤੁਸੀਂ ਕਿਸੇ ਨੂੰ ਬੁਲਾਓ ਨਾ, ਇਹ ਵੀ ਇੱਕ ਤਰੀਕਾ ਹੋ ਸਕਦਾ ਵਾ ਕਿ ਤੁਸੀਂ ਫਿਲਮ ਇੰਡਸਟਰੀ ਦੇ ਵਿੱਚ ਪਰਮੇਸ਼ਰ ਦੇ ਵਚਨ ਨੂੰ ਲੈ ਕੇ ਜਾਓ, ਉਹਨਾਂ ਨੂੰ ਵੀ ਸਿਖਾਓ, ਬਦਲਾਓ। ਲੇਕਿਨ ਮੇਰੇ ਕਹਿਣ ਦਾ ਮਤਲਬ ਹੁਣ ਸ਼ੋਅ ਆਫ ਜ਼ਿਆਦਾ ਹੋ ਗਿਆ, ਦੁਨੀਆ ਇਕੱਠੀ ਕਰਨ ਦਾ ਲੋਕਾਂ ਨੂੰ ਇੱਕ ਤਰੀਕਾ ਹੋ ਗਿਆ। ਪਰ ਵੱਡਾ ਮੁੱਦਾ ਪਰਮੇਸ਼ਰ ਦੀ ਇੱਛਾ ਇਹ ਆ ਸਭ ਬਚਾਏ ਜਾਣ, ਸਾਰੇ ਦੇ ਸਾਰੇ ਬਚ ਜਾਣ। ਮਤਲਬ ਜੇ ਤੁਸੀਂ ਘਰ ਚੋਂ ਇੱਕ ਜਣਾ ਹੁੰਦਾ ਜੇ ਨਾ, ਤੇ ਬਾਕੀ ਕਿੱਥੇ ਆ? ਉਹ ਕਿਉਂ ਨਹੀਂ ਬਚਣ ਦੇ? ਪਰਮੇਸ਼ਰ ਦੀ ਇੱਛਾ ਵਾ ਕਿ ਤੁਸੀਂ ਚਾਹੁੰਦੇ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰੀਏ? ਤੁਸੀਂ ਚਾਹੁੰਦੇ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰੀਏ? ਤੇ ਫਿਰ ਜੇ ਚਾਹੁੰਦੇ, ਜੇ ਤੁਹਾਡੀ ਫੈਮਿਲੀ ਚੋਂ ਅਜੇ ਤੱਕ ਕਿਸੇ ਨੇ ਪ੍ਰਭੂ ਨੂੰ ਗ੍ਰਹਿਣ ਨਹੀਂ ਕੀਤਾ, ਬਪਤਿਸਮਾ ਨਹੀਂ ਲਿਆ, ਉਹਨੂੰ ਵੀ ਮਸੀਹ 'ਚ ਚਲਾ ਦਿਓ। ਪਰਮੇਸ਼ਰ ਦੀ ਇਹੋ ਹੀ ਇੱਛਾ ਵਾ, ਸਭ ਬਚ ਜਾਣ, ਸਾਰੇ ਬਚਣ। ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ ਨਾ, ਉਹਨਾਂ ਨੂੰ ਵੀ ਬਚਾਓ, ਉਹਨਾਂ ਨੂੰ ਵੀ ਚਲਾਓ, ਉਹਨਾਂ ਨੂੰ ਵੀ ਪ੍ਰਭੂ ਦੀ ਮਹਿਮਾ 'ਚ ਚਲਾਓ ਠੀਕ ਰੀਤੀ ਨਾਲ, ਪਖੰਡਵਾਦ ਨਾਲ ਨਹੀਂ, ਡਰਾਮੇਬਾਜ਼ੀ ਨਾਲ ਨਹੀਂ, ਬਲਕਿ ਉਹਨਾਂ ਨੂੰ ਵੀ ਪ੍ਰਭੂ ਵਿੱਚ ਚਲਾਓ। ਪਰ ਉਹਨਾਂ ਨੂੰ ਦੱਸੋ, ਉਹਨਾਂ ਨੂੰ ਸਭ ਕੁਝ ਠੀਕ ਠੀਕ ਦੱਸੋ, ਸੱਚਾਈ ਦੱਸੋ, ਉਹਨਾਂ ਤੋਂ ਓਹਲਾ ਨਾ ਰੱਖੋ ਕਿ ਪ੍ਰਭੂ ਦੇ ਰਾਹਾਂ ਤੇ ਚੱਲਣਾ, ਪਾਪ ਛੱਡਣੇ, ਪਰਮੇਸ਼ਰ ਦੀ ਮਹਿਮਾ ਕਰਨੀ ਆਪਾਂ, ਗੁਨਾਹਾਂ ਨੂੰ ਛੱਡ ਕੇ ਉਹਦੀ ਬੰਦਗੀ ਕਰਨੀ ਆ, ਰੂਹ ਸੱਚਾਈ ਨਾਲ ਚੱਲਣਾ ਆਪਾਂ। ਉਹਨਾਂ ਭੈਣ ਭਰਾਵਾਂ ਨੂੰ ਦੱਸੋ, ਉਹਨਾਂ ਨੂੰ ਵੀ ਬਚਾਓ, ਦੁਖੀ ਲੋਕਾਂ ਨੂੰ ਬਚਾਓ, ਨਹੀਂ ਤਾਂ ਅਫਸੋਸ ਹੋਏਗਾ ਤੇ ਔਰਤ ਸਵਰਗ ਚਲ ਜੇ ਤੇ ਆਦਮੀ ਨਰਕ ਚਲ ਜੇ, ਜਾਂ ਆਦਮੀ ਸਵਰਗ ਚਲ ਜੇ ਤੇ ਔਰਤ ਨਰਕ ਚਲ ਜੇ, ਇਹ ਅਫਸੋਸ ਹੋਏਗਾ। ਪੂਰੀ ਫੈਮਿਲੀ, ਪੂਰਾ ਪੂਰਾ ਪਰਿਵਾਰ ਮਸੀਹ ਵਿੱਚ ਬਚੋ, ਸਾਰੇ ਜਾਣੇ ਬਚੋ ਤੇ ਦੂਸਰਿਆਂ ਨੂੰ ਵੀ ਬਚਾਓ ਜਿਨ੍ਹਾਂ ਨੇ ਅਜੇ ਤੱਕ ਪ੍ਰਭੂ ਨੂੰ ਆਪਣਾ ਜੀਵਨ ਨਹੀਂ ਦਿੱਤਾ। ਪ੍ਰਭੂ ਨੂੰ ਆਪਣਾ ਜੀਵਨ ਦਿਓ, ਪਰਮੇਸ਼ਰ ਦੀ ਮਹਿਮਾ ਕਰੋ, ਪਰਮੇਸ਼ਰ ਦੀ ਹਮਦੋ ਸਨਾ ਸਤਾਇਸ਼ ਕਰੋ, ਪ੍ਰਭੂ ਦੇ ਨਾਮ 'ਚ ਅੱਗੇ ਵਧੋ, ਪ੍ਰਭੂ ਦੀ ਇਹ ਇੱਛਾ ਤੇ ਪ੍ਰਭੂ ਦੀ ਇੱਛਾ ਨੂੰ ਪੂਰਾ ਕਰੋ ਜਿਵੇਂ ਯਿਸੂ ਮਸੀਹ ਨੇ ਕੀਤਾ। ਜੇ ਤੁਸੀਂ ਪ੍ਰਭੂ ਦੀ ਇੱਛਾ ਨੂੰ ਪੂਰਾ ਕਰਦੇ ਆ, ਤੁਹਾਡੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ।
ਸੱਚ ਕਹਿਣਾ ਮੈਂ, ਆਪਣੇ ਜੀਵਨ 'ਚ ਪ੍ਰਭੂ ਦੀ ਇੱਛਾ ਨੂੰ ਪੂਰਾ ਕਰਕੇ ਵੇਖੋ। ਬਚਣ ਦਾ ਮਤਲਬ ਤੁਸੀਂ ਨਰਕਾਂ ਦੀ ਅੱਗ ਤੋਂ ਬਚ ਗਏ। ਆ ਭੂਤ ਪ੍ਰੇਤਾਂ ਤੋਂ ਇਹ ਬਚਣਾ ਡਿਫਰੈਂਟ ਗੱਲ ਆ। ਤੁਸੀਂ ਨਰਕਾਂ ਦੀ ਅੱਗ ਤੋਂ ਬਚ ਗਏ, ਤੁਸੀਂ ਪ੍ਰਭੂ ਨੂੰ ਮੁਕਤੀਦਾਤਾ ਗ੍ਰਹਿਣ ਕਰ ਲਿਆ, ਤੁਸੀਂ ਬਪਤਿਸਮਾ ਠੀਕ ਲੈ ਲਿਆ। ਸਹੀ ਬਪਤਿਸਮਾ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਂ 'ਚ ਇੱਕ ਪਾਸਟਰ ਦਵੇ ਤੁਹਾਨੂੰ, ਆਥੋਰਾਈਜ਼ਡ ਪਾਸਟਰ, ਵਿਸ਼ਵਾਸੀ ਨਹੀਂ, ਇੱਕ ਪਾਸਟਰ ਦਵੇ ਤੁਹਾਨੂੰ ਬਪਤਿਸਮਾ ਪਾਣੀ ਦੇ ਵਿੱਚ ਉਤਰ ਕੇ ਪੂਰੇ ਤਰੀਕੇ ਨਾਲ, ਪੂਰੀ ਵਿਧੀ ਨਾਲ, ਡਰਾਮੇਬਾਜ਼ੀ ਨਹੀਂ, ਮਖੌਲ ਨਹੀਂ, ਇਹ ਚੀਜ਼ ਪਖੰਡਵਾਦ 'ਚ ਨਹੀਂ ਆ। ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਦਾ ਜਿਹੜਾ ਜੀਵਨ ਆ ਉਹ ਕਿੱਦਾਂ ਚੱਲਣਾ ਵਾ? ਫਿਰ ਪਰਮੇਸ਼ਰ ਦੀ ਇੱਛਾ ਕੀ ਆ? ਪ੍ਰਭੂ ਦੀ ਇੱਛਾ ਤੁਹਾਡਾ ਉਹ ਸੁਭਾਅ ਹੋਵੇ ਜੋ ਯਿਸੂ ਮਸੀਹ ਦਾ ਸੀ। ਫਿਰ ਮਸੀਹੀ ਸੁਭਾਅ ਦੇ ਵਿੱਚ, ਉਹਦੀ ਰਚਨਾ ਵਿੱਚ ਤੁਸੀਂ ਆ ਜਾਂਦੇ ਹੋ, ਉਹਦੀ ਰਚਨਾ ਵਿੱਚ ਤੁਸੀਂ ਆ ਜਾਂਦੇ ਹੋ, ਉਹਦੀ ਸ੍ਰਿਸ਼ਟੀ ਵਿੱਚ ਤੁਸੀਂ ਆ ਜਾਂਦੇ ਹੋ। ਸੋ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰਨਾ ਸਿੱਖੋ। ਜੇ ਪ੍ਰਭੂ ਤੁਹਾਨੂੰ ਕਵੇ, ਮੈਂ ਸੇਵਾ ਨਹੀਂ ਸੀ ਕਰਦਾ, ਪ੍ਰਭੂ ਦੇ ਦਾਸਾਂ ਨੇ ਮੈਨੂੰ ਕਿਹਾ, ਪ੍ਰਭੂ ਆਪਣੇ ਵਚਨ ਚੋਂ ਮੈਨੂੰ ਬੋਲਦੇ ਸੀ, ਕੋਈ ਨੌਕਰ ਦੋ ਸਵਾਮੀਆਂ ਦੀ ਸੇਵਾ ਨਹੀਂ ਕਰ ਸਕਦਾ, ਚੱਲ ਮੇਰੀ ਸੇਵਾ ਲਈ ਨਿਕਲ। ਮੈਂ ਕਿਹਾ ਨਹੀਂ ਕਰਨੀ ਪ੍ਰਭੂ, ਮੈਂ ਇਸ ਯੋਗ ਨਹੀਂ ਆ, ਮੈਂ ਤੇਰੀ ਸੇਵਾ ਕਰਾਂ, ਮੈਂ ਨਹੀਂ ਯੋਗ। ਪ੍ਰਭੂ ਬਾਰ-ਬਾਰ ਮੈਨੂੰ ਵਚਨ ਦਿੰਦੇ ਸੀ, ਤੂੰ ਮੇਰੀ ਸੇਵਾ ਕਰਨੀ ਆ। ਮੈਂ ਕਿਹਾ ਪ੍ਰਭੂ ਮੈਂ ਕੰਮ ਕਰਨਾ ਵਾ, ਮੈਂ ਸੇਵਾ ਨਹੀਂ ਕਰ ਸਕਦਾ, ਬਹੁਤ ਵੱਡਾ ਕੰਮ ਆ। ਪ੍ਰਭੂ ਕਹਿੰਦੇ ਤੂੰ ਮੇਰੀ ਸੇਵਾ ਕਰਨੀ ਆ। ਆ ਬਹੁਤੇ ਲੋਕ ਤੇ ਬਿਨਾਂ ਚੋਣ ਤੋਂ, ਬਿਨਾਂ ਬੁਲਾਹਟ ਤੋਂ ਤੁਰੇ ਆ, ਬੁਲਾਹਟ ਕੋਈ ਨਹੀਂ ਉਹਨਾਂ ਨੂੰ, ਉਹ ਬਸ ਧੱਕੇ ਧੋੜੇ ਹੀ ਆ, ਲੂਹਾ ਬਲਾਈ ਆ, ਖਿੱਚ ਧੂਹ ਨਾਲ ਜ਼ਿੰਦਗੀ ਬਤੀਤ ਕਰਨ ਦੇ ਹੋ। ਜਿਹਨੂੰ ਪ੍ਰਭੂ ਨੇ ਚੁਣਿਆ, ਜਿਹਦੀ ਬੁਲਾਹਟ ਵਾ ਸੇਵਾ ਦੇ ਲਈ, ਉਹਨਾਂ ਨੂੰ ਥੋੜ ਨਹੀਂ ਆਉਂਦੀ ਮਸੀਹ 'ਚ ਕੋਈ ਵੀ, ਉਹਨਾਂ ਨੂੰ ਕਮੀ ਨਹੀਂ ਆਉਂਦੀ ਕੋਈ ਵੀ। ਜਿਨ੍ਹਾਂ ਦੀ ਬੁਲਾਹਟ ਆ, ਜਿਹੜੇ ਚੁਣੇ ਗਏ ਆ, ਜਿਹੜੇ ਸੇਵਕਾਈ ਲਈ ਖੜੇ ਆ, ਉਹ ਨਹੀਂ ਤਰਲੇ ਮਿੰਨਤਾਂ ਕਰਦੇ। ਹਾਲੇਲੂਇਆ। ਪ੍ਰਭੂ ਰਸਤੇ ਖੋਲ ਦੇਗਾ ਉਹਨਾਂ ਲਈ। ਵੰਡੂਗਾ ਕੌਣ? ਜਿਹਦੇ ਕੋਲ ਬਰਕਤਾਂ। ਵੰਡੂਗਾ ਕੌਣ? ਜਿਹਦੇ ਕੋਲ ਹੈਗਾ। ਜਿਹਦੇ ਕੋਲ ਹੈ ਨਹੀਂ, ਉਹਨੇ ਕੀ ਵੰਡਣਾ ਵਿਚਾਰੇ ਨੇ? ਉਹਨੇ ਤੋਂ ਵੀ ਦੱਬੀ ਰੱਖਣਾ, ਉਹਨੇ ਤੋਂ ਵੀ ਘੁੱਟੀ ਜਾਣਾ, ਨਹੀਂ ਆ ਨਹੀਂ, ਆ ਨਹੀਂ, ਆ ਨਹੀਂ, ਇਦਾਂ ਨਹੀਂ। ਮੇਰੀ ਆਦਤ ਹੈ ਜੇ ਕਰਨਾ ਤੇ ਵਧੀਆ ਕਰਨਾ, ਨਹੀਂ ਕਰਨਾ ਤੇ ਚੁੱਪ ਕਰਕੇ ਬੈਠੇ ਰਹਿਣਾ। ਕਰਨਾ ਤੇ ਫਿਰ ਵਧੀਆ ਹੋਵੇ ਤਾਂ ਕਿ ਸਭ ਦੇ ਸਭ ਤ੍ਰਿਪਤ ਹੋ ਜਾਣ। ਹਾਲੇਲੂਇਆ। ਬਾਕੀ ਰਹੀ ਗੱਲ ਰਜਾਉਣ ਦੀ, ਤੋ ਤੇ ਯਹੋਵਾ ਵੀ ਨਹੀਂ ਇਸਰਾਈਲੀ ਨੂੰ ਰਜਾ ਸਕਿਆ, ਮੈਂ ਕੌਣ ਆ?
ਆਹੋ, ਮੈਂ ਕੌਣ ਆ? ਸੈਨਾ ਦਾ ਯਹੋਵਾ ਪਰਮੇਸ਼ਰ ਵੀ ਇਸਰਾਈਲੀਆਂ ਨੂੰ ਰਜਾ ਨਹੀਂ ਸਕਿਆ। ਖਾ ਪੀ ਕੇ ਕੀ ਕਹਿੰਦੇ ਸੀ? ਲੈ ਸਾਨੂੰ ਤੇ ਮਿਲਿਆ ਹੀ ਘੱਟ ਵਾ, ਲੈ ਸਾਨੂੰ ਤੇ ਮਿਲਿਆ ਹੀ ਥੋੜਾ ਵਾ। ਪਰਮੇਸ਼ਰ ਦੇ ਬੱਚੇ, ਜਿਹਦੇ ਕੋਲ ਬਰਕਤਾਂ ਨਾ ਉਹ ਹੀ ਵੰਡ ਸਕਦਾ ਵਾ, ਦੁਆ ਵੀ ਉਹ ਵੰਡ ਸਕਦਾ, ਵਚਨ ਵੀ ਉਹ ਵੰਡ ਸਕਦਾ ਜਿਹਦੇ ਕੋਲ ਹੈ, ਤੇ ਆਸ਼ੀਰਵਾਦ ਵੀ ਉਹੀ ਵੰਡ ਸਕਦਾ ਜਿਹਦੇ ਕੋਲ ਹੈ। ਜਿਹਦੇ ਕੋਲ ਹੈ ਨਹੀਂ ਉਹਨੇ ਕੀ ਵੰਡਣਾ? ਉਹਨੇ ਜਿਹੜਾ ਮਾੜਾ ਮੋਟਾ ਹੈਗਾ ਉਹ ਵੀ ਲੁਕਾਉਂਦੇ ਫਿਰਨਾ ਉਹਨੇ। ਯਾਦ ਰੱਖੋ, ਖੁਦਾਵੰਦ ਤੁਹਾਨੂੰ ਵੰਡਣ ਵਾਲਾ ਬਣਾ ਦੇਗਾ, ਖੁਦਾਵੰਦ ਤੁਹਾਨੂੰ ਦੇਣ ਵਾਲਾ ਬਣਾ ਦੇਗਾ, ਖੁਦਾਵੰਦ ਤੁਹਾਨੂੰ ਸਿਰ ਬਣਾ ਦੇਗਾ, ਤੁਹਾਨੂੰ ਪੂਛ ਨਹੀਂ ਬਣਾਏਗਾ ਜਦੋਂ ਉਹਦੀ ਇੱਛਾ ਨੂੰ ਤੁਸੀਂ ਪੂਰਾ ਕਰਨ ਲੱਗ ਪੋਗੇ, ਜਿਸ ਵੇਲੇ ਤੁਸੀਂ ਉਹਦੀ ਮਰਜ਼ੀ ਨੂੰ ਪੂਰਾ ਕਰੋਗੇ। ਉਹਦੀ ਮਰਜ਼ੀ ਨੂੰ ਪੂਰਾ ਕਰਨਾ ਸਿੱਖੋ ਤੇ ਆਪਣੀਆਂ ਨਾ ਮਾਰਿਆ ਕਰੋ ਲੱਲੀਆਂ। ਤੁਸੀਂ ਹੁਣ ਵਿਸ਼ਵਾਸੀ ਹੋ, ਤੁਸੀਂ ਦੁਆ ਬੰਦਗੀ ਕਰਨ ਵਾਲੇ ਹੋ, ਜਿਹੜੇ ਮਸੀਹ 'ਚ ਚੱਲਣ ਲੱਗ ਪਏ ਉਹ ਧਿਆਨ ਨਾਲ ਸੁਣਨ। ਕੁਲਸੀਆਂ ਦੋ ਪਾਠ ਛੇ ਵਚਨ ਪੜੋ, ਕੁਲਸੀਆਂ ਦੋ ਪਾਠ ਛੇ ਵਚਨ ਪੜੋ। ਜਿਹੜੇ ਵਿਸ਼ਵਾਸੀ ਆ ਮਸੀਹ 'ਚੋਂ ਧਿਆਨ ਨਾਲ ਸੁਣਨ। ਸੋ ਜਿਵੇਂ ਤੁਸੀਂ ਮਸੀਹ ਯਿਸੂ ਪ੍ਰਭੂ ਨੂੰ ਕਬੂਲ ਕੀਤਾ, ਤਿਵੇਂ ਤੁਸੀਂ ਉਹਦੇ ਵਿੱਚ ਚੱਲਦੇ ਜਾਓ। ਜੇ ਤੁਸੀਂ ਉਹਨੂੰ ਕਬੂਲ ਕਰ ਲਿਆ ਨਾ, ਵਿਸ਼ਵਾਸੀ ਬਣ ਗਏ ਹੋ, ਉਹਦੇ ਵਿੱਚ ਚੱਲਦੇ ਵੀ ਜਾਓ। ਹੁਣ ਕੀ ਕਰੋ? ਉਹਦੇ ਵਿੱਚ ਚੱਲੋ, ਮਸੀਹ 'ਚ ਚੱਲੋ, ਪਵਿੱਤਰ ਆਤਮਾ ਪਾਓ, ਵਰਦਾਨਾਂ ਨੂੰ ਪਾਓ, ਬੰਦਗੀ ਕਰੋ, ਪ੍ਰਭੂ ਦੇ ਨਾਂ 'ਚ ਅੱਗੇ ਵਧਦੇ ਜਾਓ। ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਏਗੀ। ਦੁਆ ਕਰਨਾ, ਬਾਈਬਲ ਪੜ੍ਹਨਾ ਤੁਹਾਡਾ ਕੰਮ ਆ, ਤੁਹਾਡਾ ਧਰਮ ਆ, ਤੁਹਾਡਾ ਫਰਜ਼ ਆ। ਚਰਚ ਆਉਣਾ, ਦੁਆ ਕਰਨਾ, ਬਾਈਬਲ ਪੜ੍ਹਨਾ, ਇਹ ਤੁਹਾਡਾ ਧਰਮ ਬਣਦਾ, ਤੁਹਾਡਾ ਇੱਕ ਕਰਮ ਆ ਵਿਸ਼ਵਾਸੀਆਂ ਦਾ, ਇਹ ਤੁਸੀਂ ਕਰਨਾ। ਇਹ ਤੁਹਾਡੀ ਨਿੱਤ ਦੀ ਬੰਦਗੀ ਆ। ਇਹ ਆਪਣੇ ਜੀਵਨ 'ਚ ਤੁਸੀਂ ਇਸ ਤਰ੍ਹਾਂ ਰੱਖਣਾ। ਹੁਣ ਜੇ ਤੁਸੀਂ ਪ੍ਰਭੂ ਨੂੰ ਕਬੂਲ ਕੀਤਾ ਤੇ ਪ੍ਰਭੂ 'ਚ ਚੱਲਦੇ ਹੋ, ਪ੍ਰਭੂ ਦੇ ਵਿੱਚ ਚੱਲਦੇ ਹੋ। ਯਿਸੂ ਮਸੀਹ ਨੇ ਕਿਹਾ, ਜੋ ਕੋਈ ਮੇਰੇ ਪਿੱਛੇ ਆਉਣਾ ਚਾਹਵੇ ਆਪਣੀ ਸਲੀਬ ਚੁੱਕ ਕੇ ਮੇਰੇ ਪਿੱਛੇ। ਤੇ ਅਸੀਂ ਅਸੀਂ ਯਿਸੂ ਮਸੀਹ ਦੇ ਪਿੱਛੇ ਚੱਲਣ ਡਏ ਆ, ਚੱਲਦੇ ਪਏ ਮਸੀਹ ਵਿੱਚ। ਹੈਲੋ, ਠੰਡ ਲੱਗਦੀ ਆ? ਹਾਲੇਲੂਇਆ, ਹਾਲੇਲੂਇਆ, ਬੋਲੋ ਯਿਸੂ ਮਸੀਹ ਕੇ ਨਾਮ ਕੀ। ਅਸੀਂ ਯਿਸੂ ਮਸੀਹ ਦੇ ਪਿੱਛੇ ਚੱਲਣ ਡਏ ਆ, ਬਹੁਤੇ ਤੇ ਪਾਸਟਰਾਂ ਦੇ ਪਿੱਛੇ ਚੱਲਣ ਡਏ ਆ। ਯਿਸੂ ਮਸੀਹ ਦੇ ਪਿੱਛੇ ਤੇ ਚੱਲਦੇ ਹੀ ਨਹੀਂ ਪਏ ਕੋਈ, ਯਿਸੂ ਮਸੀਹ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੀ ਨਹੀਂ ਪਏ। ਜਿਹੜੇ ਪਾਸਟਰਾਂ ਦੇ ਪਿੱਛੇ ਚੱਲਦੇ ਉਹ ਪਤਾ ਕੀ ਕਹਿੰਦੇ? ਪਾਸਟਰ ਜੀ ਤੁਸੀਂ ਤਾਂ ਕਹਿੰਦੇ ਸੀ ਮਸੀਹ ਜਾਵਾਂਗੇ ਤੇ ਕੁਝ ਵੀ ਨਹੀਂ ਹੋਊਗਾ, ਮੇਰਾ ਤੇ ਗਿੱਟਾ ਪੀੜ ਕਰਨ ਡਿਆ।
ਕਿਸੇ ਦੇ ਘਰ ਕੋਈ ਚੋਰ ਚੋਰੀ ਨਹੀਂ ਕਰਨ ਆਇਆ ਤੇ ਘਰ ਵਾਲਿਆਂ ਨੂੰ ਉਹਨੂੰ ਲੱਤੋਂ ਫੜ ਲਿਆ, ਕਹਿੰਦਾ ਹਾਏ ਮੇਰਾ ਗਿੱਟਾ ਪੀੜ ਕਰਦਾ, ਉਹਨੇ ਛੱਡਤਾ। ਚੱਲ ਮੈਨੂੰ ਦੱਸੋ, ਤੁਸੀਂ ਅਗਰ ਮਸੀਹ ਦੇ ਵਿੱਚ ਚੱਲਦੇ ਹੋ, ਮਸੀਹ ਦੇ ਪਿੱਛੇ ਚੱਲਦੇ ਹੋ, ਤੁਸੀਂ ਤੁਸੀਂ ਫੋਲੋ ਕਿਹਨੂੰ ਕਰਦੇ ਹੋ? ਮੈਨੂੰ ਫੋਲੋ ਨਾ ਕਰੋ, ਯਿਸੂ ਮਸੀਹ ਦੇ ਵਚਨ ਨੂੰ ਫੋਲੋ ਕਰੋ, ਯਿਸੂ ਮਸੀਹ ਦੇ ਪਿੱਛੇ ਚੱਲੋ, ਉਹਨੂੰ ਫੋਲੋ ਕਰੋ। ਮੈਂ ਉਹ ਪਾਸਟਰ ਨੂੰ ਸੁਣਿਆ, ਮੈਂ ਉਹ ਪਾਸਟਰ ਨੂੰ ਸੁਣਿਆ, ਉਹ ਤੂੰ ਯਿਸੂ ਮਸੀਹ ਨੂੰ ਕਿੱਦਾਂ ਸੁਣਿਆ ਈ? ਮੈਂ ਉਹ ਪਾਸਟਰ ਕੋ ਗਿਆ, ਮੈਂ ਉਸ ਪਾਸਟਰ ਕੋ ਗਿਆ, ਉਹ ਤੂੰ ਯਿਸੂ ਮਸੀਹ ਕੋ ਕਿੱਦਣ ਗਿਆ? ਮੈਂ ਉਸ ਚਰਚ ਗਿਆ, ਮੈਂ ਉਸ ਚਰਚ ਗਿਆ, ਕਦੀ ਯਿਸੂ ਮਸੀਹ ਕੋਲ ਵੀ ਗਿਆ ਵਾ? ਬੋਲੋ ਹਾਲੇਲੂਇਆ। ਗਿਆ ਕਦੀ ਯਿਸੂ ਮਸੀਹ ਕੋ? ਜਿਸ ਦਿਨ ਵਿਸ਼ਵਾਸੀਆ ਸਹੀ ਸਾਫ਼ ਦਿਲ ਨਾਲ ਯਿਸੂ ਮਸੀਹ ਕੋ ਚਲ ਗਿਆ ਨਾ, ਤੇਰੇ ਕੰਮ ਉਦਣ ਹੀ ਬਣ ਜਾਣੇ, ਉਦਣ ਹੀ ਬਣ ਜਾਣੇ ਤੇਰੇ ਕੰਮ। ਤੂੰ ਗਿਆ ਹੀ ਚਰਚਾਂ ਮਗਰਿਆ, ਤੂੰ ਗਿਆ ਹੀ ਪਾਸਟਰਾਂ ਦੇ ਮਗਰਿਆ, ਤੂੰ ਗਿਆ ਹੀ ਮਿਨਿਸਟਰੀਆਂ ਦੇ ਮਗਰਿਆ, ਤੂੰ ਨਹੀਂ ਯਿਸੂ ਮਸੀਹ ਦੇ ਪਿੱਛੇ ਚੱਲਿਆ। ਜੇ ਉਹਨੂੰ ਕਬੂਲ ਕੀਤਾ ਨਾ ਤੇ ਉਹਦੇ ਵਿੱਚ ਚੱਲੋ, ਮਸੀਹ ਵਿੱਚ ਚੱਲੋ, ਉਹਦੇ ਪਿੱਛੇ ਚੱਲੋ। ਬੜੀ ਸਾਲ ਪੁਰਾਣੀ ਗੱਲ ਹੈ, ਇੱਕ ਕਿਤਾਬ ਸੀ ਮੇਰੇ ਕੋਲ, ਉਹਦੇ ਉੱਤੇ ਟਾਈਟਲ ਦਿੱਤਾ ਸੀ, ਯਿਸੂ ਮਸੀਹ ਨੇ ਕਿਹਾ ਮੇਰੇ ਪਿੱਛੇ ਆ। ਉਹਦੇ ਉੱਤੇ ਸਿਰਫ ਇਹੋ ਲਿਖਿਆ ਸੀ, ਮੇਰੇ ਪਿੱਛੇ ਆ। ਚਾਰ ਕੁ ਦਿਨ ਹੋ ਗਏ ਉਸ ਇਲਾਕੇ 'ਚ ਮੈਂ ਬੰਦਗੀ ਕਰਨ ਡਿਆ, ਮੈਂ ਕਿਤਾਬਾਂ ਵੰਡੀਆਂ, ਇੱਕ ਭੈਣ ਮੇਰੇ ਮਗਰ ਮਗਰ ਹੀ ਤੁਰੀ ਫਿਰੇ ਚੌਂ ਦਿਨਾਂ ਤੋਂ। ਮੈਂ ਕਿਹਾ ਇਹ ਭੈਣ ਨੂੰ ਕੋਈ